ਦੋਸਤੋ, ਆਹ ਜਿੱਥੇ ਮੈਂ ਖੜ੍ਹਾ ਗਾ, ਇਹ ਸਾਡਾ ਘਰ ਹੈ। ਇਹ ਘਰ ਦੇ ਵਿੱਚ ਨਾ ਅਸੀਂ ਦਰਖਤ ਦਰੁਖਤ ਸੋਹਣੇ ਲਾਏ ਹੋਏ ਨੇ, ਸਮਝੋ 100-150 ਦੇ ਕਰੀਬ ਮੇਰੇ ਕੋਲੇ ਉਰੇ ਦਰਖਤ ਲਾਇਆ, ਛੋਟੇ ਵੱਡੇ ਬੂਟੇ ਸਾਰੇ ਰਲਾ ਕੇ। ਜਿਵੇਂ ਆਹ ਖੜ੍ਹੇ ਨੇਗੇ, ਇਹਨੂੰ ਕੀ ਕਹਿੰਦੇ ਨੇ, ਮੈਨੂੰ ਹੁਣ ਨਾਂ ਨੂੰ ਇਹਨਾਂ ਦੇ ਘੱਟ ਪਤਾ, ਉਹ ਜ਼ਿਆਦਾ ਮੇਰੀ ਮਿਸਿਜ ਨੂੰ ਪਤਾ। ਜਿਵੇਂ ਆਹ ਬੇਲਾਂ ਬੂਲਾਂ ਲਾਈਆਂ ਹੋਈਆਂ ਨੇਗੀਆਂ, ਆਹ ਬੇਲ ਵੱਡੀ ਹੋ ਗਈ, ਦੇਖੋ ਭਾਰੀ ਕਿੰਨੀ, ਜੰਗਲ ਬਣਿਆ ਪਿਆ ਗਾ ਸਾਰੇ ਲੋ। ਆਹ ਕੜ੍ਹੀ ਪੱਤਾ ਗਾ, ਆਹ ਮੌਸਮੀ ਜਾਂ ਇਹਨੂੰ ਪਤਾ ਨਹੀਂ ਕੀ ਕਹਿੰਦੇ ਨੇ, ਇਹਦੇ ਜ਼ਿਆਦਾ ਫੁੱਲ ਆਗਾ ਜਿਹੜਾ ਜਦੋਂ ਮਤਲਬ ਵੀ ਮੀਂਹ ਪੈਣਾ ਹੁੰਦਾ, ਮੀਂਹ ਪੈਣ ਤੋਂ ਪਹਿਲਾਂ ਇਹ ਖਿੜ ਜਾਂਦਾ, ਇਹਦੇ ਸਾਰੇ 'ਤੇ ਫੁੱਲ ਆ ਜਾਂਦੇ ਨੇ ਮੀਂਹ ਪੈਣ ਤੋਂ ਪਹਿਲਾਂ। ਆਹ ਜਿਹੜੇ ਚਾਈਨੀਜ਼ ਗੁਲਾਬ ਨੇ, ਇਹ ਥੋੜ੍ਹੀ ਜਿਹੀ ਬਿਮਾਰੀ ਪੈ ਗਈ ਇਹਨਾਂ ਨੂੰ, ਇਹ ਲਾਏ ਹੋਏ ਨੇ। ਉਹ ਅਮਰੂਦ ਦਾ ਬੂਟਾ ਗਾ, ਉਹ ਖਾਸਾ ਹੋ ਗਿਆ, ਉਹ ਐਤਕੀ ਵਧੀਆ ਬਹੁਤ ਸੋਹਣਾ ਫਰੂਟ ਲੱਗਿਆ, ਹੁਣ ਟੇਢਾ ਜਿਹਾ ਹੋ ਗਿਆ ਫਰੂਟ ਨਾਲ ਉਹ। ਇੱਧਰੋਂ ਨਿੰਬੂ ਹੈ ਲੱਗਿਆ ਹੋਇਆ, ਨਿੰਬੂ ਵੀ ਭਰਿਆ ਪਿਆ ਨਿੰਬੂ ਦੇ ਨਾਲ। ਉਸ ਤੋਂ ਬਾਅਦ ਛੋਟੇ ਛੋਟੇ ਮੈਂ ਖਾਸੇ ਲਾਏ ਹੋਏ ਨੇ ਬੂਟੇ, ਜਿਵੇਂ ਆਹ ਦੇਖੋ ਆਹ ਲਾਏ ਹੋਏ ਨੇ, ਆਹ ਦੇਖੋ ਆਹ ਲਾਏ ਹੋਏ ਨੇ ਨਿੱਕੇ ਨਿੱਕੇ ਬੂਟੇ ਕਾਫੀ ਨੇ। ਮਤਲਬ ਵੀ ਇਹਨਾਂ ਦੇ ਨਾਲ ਨਾ ਅਸਲ 'ਚ ਇਹ ਇੱਕ ਤਰੀਕੇ ਦੀ ਰੀੜ੍ਹ ਦੀ ਹੱਡੀ ਹੈ ਸਾਡੀ ਜ਼ਿੰਦਗੀ ਦੀ। ਜਿਹੜੇ ਇਹ ਬੂਟੇ ਨੇ ਜਿਹੜੇ ਆਪਾਂ ਲਾਉਣੇ ਆਗੇ ਘਰਾਂ ਦੇ ਵਿੱਚ, ਇਹ ਇੱਕ ਤਰੀਕੇ ਨਾਲ ਰੀੜ੍ਹ ਦੀ ਹੱਡੀ ਆ ਸਾਡੀ ਜ਼ਿੰਦਗੀ ਦੀ। ਹੁਣ ਜਿੱਥੇ ਮੈਂ ਖੜ੍ਹਾ ਗਾ, ਹੁਣ ਇਸ ਵਕਤ ਟੀਟਕਾ ਧੁੱਪ ਪੈ ਰਹੀ ਆ, ਪਰ ਉਰੇ ਬੂਟੇ ਹੋਣ ਕਰਕੇ ਧੁੱਪ ਮਹਿਸੂਸ ਨਹੀਂ ਹੋ ਰਹੀ, ਬਹੁਤ ਘੱਟ ਮਹਿਸੂਸ ਹੋ ਰਹੀ ਆ। ਦੇਖੋ ਸਾਰੇ ਲਾਏ ਨੇ। ਐਤਕੀ ਵੈਸੇ ਧੁੱਪ ਨੇ ਬੂਟੇ ਖਰਾਬ ਬਹੁਤ ਕੀਤੇ ਨੇ, ਪਰ ਫਿਰ ਵੀ ਚਲੋ ਜਿੰਨਾ ਵੀ ਹੈ, ਮਤਲਬ ਵੀ ਇੱਕ ਤਰੀਕੇ ਦਾ ਅਸੀਂ ਨਾ ਜੰਗਲ ਜਿਹੇ ਦੀ ਫੀਲਿੰਗ ਇਹ ਤੋਂ ਲੈਂਦੇ ਰਹਿੰਦੇ ਆਂਗੇ। ਪਰ ਇਹਨਾਂ ਨੂੰ ਹੁਣ ਪਾਣੀ ਪੂਣੀ ਬਹੁਤ ਪਾਉਣਾ ਪੈਂਦਾ ਗਾ। ਅਤੇ ਪਰ ਇਹ ਜਿਹੜੇ ਬੂਟੇ ਨੇਗੇ ਜਿੰਨੇ ਵੀ, ਮੈਂ ਚਲੋ 100-150 ਤੁਸੀਂ ਨਹੀਂ ਆਪਦੇ ਘਰ 'ਚ ਲਾ ਸਕਦੇ, ਤਾਂ ਇੱਕ ਦੋ ਤਾਂ ਦਰਖਤ ਟਾਈਪ ਕੋਈ ਨਾ ਕੋਈ ਬੂਟੇ ਲਾਓ, ਇੱਕ ਦੋ ਦਰਖਤ ਟਾਈਪ। ਆ ਦੇਖੋ ਆਹ ਲਾਏ ਹੋਏ ਨੇ ਛੋਟੇ ਛੋਟੇ ਆ, ਮੈਨੂੰ ਇਹਨਾਂ ਦੇ ਨਾਂ ਨੂੰ ਬੂਟਿਆਂ ਦੇ ਨਹੀਂ ਪਤਾ, ਇਹ ਮੇਰੀ ਮਿਸਿਜ ਨੂੰ ਜ਼ਿਆਦਾ ਪਤਾ ਗਾ। ਅਤੇ ਆਹ ਦੇਖੋ ਸਾਰੇ ਬੂਟੇ ਨੇਗੇ ਜਿਹੜੇ ਵਧੀਆ ਆਪਦੀ ਟਹਿਰਕ 'ਚ ਖੜ੍ਹੇ ਨੇ। ਆਹ ਦੇਖੋ ਆਹ ਹੁਣ ਐਤਕੀ ਧੁੱਪ ਨੇ ਇਹਦੇ ਪੱਤੇ ਜਿਹੇ ਫੂਕਤੇ, ਕਿਉਂਕਿ ਧੁੱਪ ਬਹੁਤ ਜ਼ਿਆਦਾ ਪਈ ਹੈਗੀ, ਐਤਕੀ ਜਾਲ ਲਾਇਆ ਨਹੀਂ ਗਿਆ ਸਾਤੋਂ। ਆਹ ਦੇਖੋ ਆਹ ਸਾਰੇ ਲਾਏ ਹੋਏ ਨੇ। ਆਹ ਨਿੰਬੂ ਆ ਮੇਰਾ, ਦੇਖੋ ਕਿੱਡਾ ਹੋ ਗਿਆ, ਇਹ ਭਾਰੀ ਹੋ ਗਿਆ। ਆਹ ਅਮਰੂਦ ਹੈ। ਇਹ ਮੈਂ ਕਿਉਂ ਗੱਲਾਂ ਕਰ ਰਿਹਾ ਗਾ ਤੁਹਾਡੇ ਨਾਲ, ਅਸਲ ਦੇ ਵਿੱਚ ਆਹ ਉੱਪਰ ਦੁਪਹਿਰ ਖਿੜੀ ਆ ਗਈ। ਆਹ ਦੇਖੋ ਸਾਰੇ ਉੱਤੇ ਕੋਠੇ 'ਤੇ ਜਿਹੜੀ ਪਈ ਹੈਗੀ, ਇਹ ਦੁਪਹਿਰ ਖਿੜੀ ਪਈ ਹੈਗੀ ਸਾਰੇ। ਆਹ ਦੇਖੋ ਸਿਰੇ ਤੱਕ ਦੁਪਹਿਰ ਖਿੜੀ ਪਈ ਹੈ। ਮੈਂ ਇਹ ਆਹ ਗੁਲਾਬ ਵੀ ਨੇ ਵਿੱਚ, ਆਹ ਦੇਖੋ ਗੁਲਾਬ ਲਾਏ ਹੋਏ ਨੇ। ਮੈਂ ਤੁਹਾਡੇ ਨਾਲ ਕਿਉਂ ਇਹ ਗੱਲਾਂ ਕਰ ਰਿਹਾ ਗਾ? ਮੈਂ ਤੁਹਾਡੇ ਨਾਲ ਇਸ ਕਰਕੇ ਗੱਲਾਂ ਕਰ ਰਿਹਾ, ਦੇਖੋ ਹੁਣ ਜਿੱਥੇ ਮੇਰੀ ਗੱਡੀ ਖੜ੍ਹੀ ਆ, ਇੱਥੇ ਪੂਰੀ ਗੂੜ੍ਹੀ ਛਾਂ ਆ, ਸਾਰੀ ਦਿਹਾੜੀ ਉਰੇ ਸੂਰਜ ਨਹੀਂ ਦਿਖਦਾ। ਜੇ ਮਤਲਬ ਇੱਥੇ ਬੰਦੇ ਨੇ ਬੈਠਣਾ ਹੋਵੇ, ਸਾਰੀ ਦਿਹਾੜੀ ਬੈਠ ਕੇ ਬੰਦਾ ਆਰਾਮ ਨਾਲ ਕੱਢ ਸਕਦਾ। ਇੱਥੇ ਆ ਕੇ ਐਂ ਫੀਲ ਹੁੰਦਾ ਗਾ ਜਿਵੇਂ ਸਾਹ ਵੱਧ ਆ ਗਿਆ ਹੁੰਦਾ। ਸਾਡੇ ਘਰੇ ਕੋਈ ਵੀ ਬੰਦਾ ਆਉਂਦਾ, ਪਹਿਲਾਂ ਤਾਂ ਦੇਖ ਕੇ ਕਹੂਗਾ ਉਹ ਅੱਛਾ ਲੋਕ ਵੀ, ਉਹ ਯਾਰ ਤੁਸੀਂ ਆਹ ਜੰਗਲ ਬਣਾਈ ਬੈਠੇ ਹੋ, ਇਹ ਜੰਗਲ ਤਾਂ ਕੱਟ ਦਿਓ। ਉਹ ਮੈਂ ਕਿਹਾ ਵੀ ਇਹ ਜੰਗਲ ਕੱਟਣ ਖਾਤਰ ਥੋੜ੍ਹਾ ਆ, ਇਹ ਤਾਂ ਜੰਗਲ ਬਣਾਉਣ ਖਾਤਰ। ਇੱਕ ਸਾਡੇ ਐਤਕੀ ਲੋਸ ਹੋਇਆ ਬਹੁਤ ਜ਼ਿਆਦਾ। ਮੈਂ ਦਿਖਾਉਣਾ ਗਾ ਤੁਹਾਨੂੰ, ਸਾਡੇ ਇੱਕ ਨਿੰਮ ਸੀਗੀ ਬਹੁਤ ਭਾਰੀ ਨਿੰਮ, ਉਹ ਨਿੰਮ ਮੱਚ ਗਿਆ, ਪਤਾ ਨਹੀਂ ਕੀ ਹੋ ਗਿਆ ਉਹਨੂੰ। ਆਹ ਦੇਖੋ, ਆਹ ਨਿੰਮ ਤੁਹਾਨੂੰ ਦਿਖਦਾ ਹੋਊਗਾ, ਬਸ ਆਹੀ ਸਾਈਡ ਜੀ ਇਹਦੀ ਹਰੀ ਆ, ਦੂਜੀ ਸਾਈਡ ਸਾਰੀ ਮੱਚ ਗਈ। ਆਹ ਦੇਖੋ, ਉੱਪਰ ਦੀ ਤੁਹਾਨੂੰ ਤਾਹਾਂ ਟਾਹਣੀਆਂ ਦਿਖਦੀਆਂ ਹੋਣਗੀਆਂ, ਸਾਰਾ ਮੱਚ ਗਿਆ। ਬਸ ਇਹ ਨਿੰਮ ਥੋੜ੍ਹਾ ਜਿਹਾ ਇਹਦਾ ਹਿੱਸਾ ਗਾ ਜਿਹੜਾ ਉਹ ਹਰਾ ਰਹਿ ਗਿਆ। ਮੈਂ ਇੱਧਰ ਦੀ ਦਿਖਾਉਣਾ ਗਾ ਤੁਹਾਨੂੰ। ਆਹ ਦੇਖੋ, ਆਹ ਵਿੱਚ ਦੀ ਤੁਹਾਨੂੰ ਟਾਹਣੀਆਂ ਦਿਖਦੀਆਂ ਹੋਣਗੀਆਂ, ਇਹ ਨਿੰਮ ਮੱਚਿਆ ਹੋਇਆ ਗਾ। ਐਤਕੀ ਪਤਾ ਨਹੀਂ ਕੀ ਹੋਇਆ, ਬਹੁਤ ਨਿੰਮ ਮੱਚੇ ਨੇ, ਉਹਦੇ ਨਾਲ ਹੀ ਸਾਡਾ ਵੀ ਨਿੰਮ ਸੀਗਾ ਜਿਹੜਾ ਮੱਚ ਗਿਆ। ਇਹ ਹੁਣ ਮੈਂ ਅਸਲ 'ਚ ਇਹ ਤੁਹਾਡੇ ਨਾਲ ਗੱਲਾਂ ਇਸ ਕਰਕੇ ਕਰ ਰਿਹਾ ਕਿਉਂਕਿ ਜਿਹੜੇ ਦਰਖਤ ਨੇ, ਇਹ ਦਰਖਤ ਅਸਲ ਦੇ ਵਿੱਚ ਆਪਣੀ ਰੀੜ੍ਹ ਦੀ ਹੱਡੀ ਨੇ, ਇਹ ਰੀੜ੍ਹ ਦੀ ਹੱਡੀ ਨੇ। ਇਸ ਵਕਤ ਭਾਰਤ ਦੇ ਵਿੱਚ ਸਿਰਫ 13% ਹੀ ਦਰਖਤ ਨੇ ਲੋੜ ਦੇ ਮੁਤਾਬਕ। ਜਿੱਥੇ 100% ਚਾਹੀਦਾ ਉੱਥੇ ਸਿਰਫ 13% ਦਰਖਤ ਨੇ ਆਪਣੇ ਰਹਿ ਗਏ ਹੁਣ, ਸਿਰਫ 13%। ਜਿੱਥੇ ਆਪਾਂ ਨੂੰ 100% ਦਰਖਤ ਚਾਹੀਦਾ, ਸਿਰਫ 13% ਦਰਖਤ ਰਹਿ ਗਏ ਹੁਣ ਆਪਣੇ ਕੋਲੇ, ਓਨਲੀ 13%। ਦੱਸੋ ਤੁਸੀਂ ਕਿੰਨੇ ਕਿੰਨੇ ਦਰਖਤ ਇੱਕ ਬੰਦੇ ਨੂੰ ਲਾਉਣੇ ਪੈਣਗੇ ਵੀ ਜਿਹੜਾ ਮੀਂਹ ਆਵੇ। ਜਿਹੜਾ ਆਪਣਾ ਟੈਂਪਰੇਚਰ ਇਸ ਵਕਤ ਚੱਲ ਰਿਹਾ, ਇਸ ਵਕਤ ਟੈਂਪਰੇਚਰ ਆਪਣਾ 40, 45, 45, 46 ਤੱਕ ਆਪਣਾ ਟੈਂਪਰੇਚਰ ਹੈਗਾ ਜਿਹੜਾ ਉਹ ਚੱਲ ਰਿਹਾ ਹੈਗਾ। ਅਤੇ ਗੱਲ ਇਹ ਆ ਵੀ ਉਹ ਟੈਂਪਰੇਚਰ ਇੰਨਾ ਕਿਉਂ ਚੱਲ ਰਿਹਾ, ਉਹਦਾ ਇੱਕ ਕਾਰਨ ਹੈ ਕਿਉਂਕਿ ਆਪਣੇ ਦਰਖਤ ਵੱਢਤੇ ਸਾਰੇ, ਦਰਖਤ ਹੈ ਹੀ ਨਹੀਂ। ਦੁਬਈ ਦੇ ਵਿੱਚ ਜਿੱਥੇ ਸੁਣਦੇ ਹੁੰਦੇ ਸੀ ਵੀ 40 45 ਡਿਗਰੀ ਟੈਂਪਰੇਚਰ ਉੱਥੇ ਦੁਬਈ ਦੇ ਵਿੱਚ ਹੁੰਦਾ ਗਾ, ਉੱਥੇ ਉਹਨਾਂ ਨੇ ਟੈਂਪਰੇਚਰ ਆਪਦਾ ਹੁਣ ਘਟਾ ਕੇ 38 ਡਿਗਰੀ ਕਰ ਲਿਆ ਟੈਂਪਰੇਚਰ। ਇਸ ਵਕਤ 38 ਡਿਗਰੀ ਟੈਂਪਰੇਚਰ ਆ ਸਾਰਾ ਹੀ ਦੁਬਈ ਦਾ। ਦੁਬਈ ਦੇ ਵਿੱਚ ਇੰਨਾ ਦਰਖਤ ਉਹਨਾਂ ਨੇ ਪ੍ਰਫੁੱਲਤ ਕਰ ਲਿਆ ਜਿੱਥੇ ਰੇਤੇ ਦੇ ਵਿੱਚ ਦਰਖਤ ਹੁੰਦਾ ਨਹੀਂ ਗਾ ਹੈਗਾ। ਸੋਚ ਕੇ ਦੇਖੋ ਤੁਸੀਂ ਉਹਨਾਂ ਨੇ ਕਿੰਨੀ ਮਿਹਨਤ ਕੀਤੀ ਆ। ਅਤੇ ਆਹ ਦੇਖੋ, ਇਹ ਹੁਣ ਅਸ਼ੋਕੇ ਦੇ ਸਾਰੇ ਬਾੜ ਕਰੀ ਪਈ ਆ, ਦੇਖੋ ਕੰਧ ਹੋਈ ਪਈ ਹੈਗੀ ਅਸ਼ੋਕਿਆਂ ਦੀ। ਆਹ ਦੇਖੋ ਨਿੰਮ, ਇੱਧਰੋਂ ਦਿਖਾਉਣਾ ਤੁਹਾਨੂੰ ਨਿੰਮ। ਇਹ ਸਾਰਾ ਐਤਕੀ ਪਤਾ ਨਹੀਂ ਕੀ ਕੁਦਰਤੀ ਮਾਰ ਪਈ ਹੈਗੀ, ਸਾਰੇ ਦਾ ਸਾਰਾ ਨਿੰਮ ਖਤਮ ਹੋ ਗਿਆ। ਲੈ ਲੈ ਆਹ ਸਾਰਾ ਨਿੰਮ ਖਤਮ ਹੋ ਗਿਆ, ਪਤਾ ਨਹੀਂ ਕੀ ਹੋ ਗਿਆ। ਹੁਣ ਮੇਰੀ ਬੇਨਤੀ ਇਹ ਆ, ਇਹ ਸਾਰੀ ਵੀਡੀਓ ਬਣਾਉਣ ਤੋਂ ਮਤਲਬ ਇਹ ਆ ਵੀ ਵੱਧ ਤੋਂ ਵੱਧ ਦਰਖਤ ਲਾਓ। ਜਿੰਨੇ ਵੀ ਤੁਸੀਂ ਦਰਖਤ ਲਾਉਣ ਦਾ ਮਤਲਬ ਇਹ ਨਹੀਂ ਵੀ ਤੁਸੀਂ ਇੱਕ ਬੂਟਾ ਗੱਡ ਕੇ ਉਸ ਤੋਂ ਬਾਅਦ ਤੁਸੀਂ ਉੱਥੇ ਚੁੱਪ ਕਰਕੇ ਜੀ ਮੁੜ ਕੇ ਅਸੀਂ ਉਹਦੀ ਦੇਖਭਾਲ ਨਹੀਂ ਕੀਤੀ। ਚਾਹੇ ਤੁਸੀਂ 2 ਜਾਂ 3 ਦਰਖਤ ਪਾਲੋ, ਪਰ ਉਹਨਾਂ ਨੂੰ ਪਾਲੋ ਆਪਣੇ ਬੱਚਿਆਂ ਵਾਂਗੂ, ਜਿਵੇਂ ਤੁਹਾਡੇ ਬੱਚੇ ਨੇਗੇ ਉਸ ਤਰੀਕੇ ਨਾਲ ਪਾਲੋ ਉਹਨਾਂ ਨੂੰ, ਫੇਰ ਤੁਹਾਨੂੰ ਉਹਦਾ ਰਿਜ਼ਲਟ ਮਿਲੂਗਾ ਪੱਕਾ। ਜਾਣੀ ਦੀ ਅੱਜ ਜੇ ਆਪਾਂ ਅੱਜ ਸ਼ੁਰੂ ਕਰ ਦਿੰਦੇ ਹਾਂ ਦਰਖਤ ਲਾਉਣੇ, ਤਾਂ 10 ਸਾਲਾਂ ਨੂੰ ਜਾ ਕੇ ਜਿਹੜਾ ਪੰਜਾਬ ਦਾ ਟੈਂਪਰੇਚਰ ਆ ਉਹਨੇ ਸੈੱਟ ਆਉਣਾ ਗਾ 10 ਸਾਲਾਂ ਨੂੰ। ਅੱਜ ਤੋਂ 10 ਸਾਲ ਲੱਗ ਜਾਣਗੇ ਆਪਾਂ ਨੂੰ ਇਸ ਤਰੀਕੇ ਨਾਲ। ਚਲੋ ਮੈਂ ਤਾਂ ਇਹੀ ਬੇਨਤੀ ਕਰਨੀ ਸੀ ਵੀ ਵੱਧ ਤੋਂ ਵੱਧ ਦਰਖਤ ਲਾਓ। ਸਾਰੇ ਏਸੀਆਂ ਦੀ ਗਰਮੀ ਨੂੰ ਚੱਕ ਦੇਣਗੇ ਦਰਖਤ, ਜਿੰਨੇ ਵੀ ਏਸੀ ਗਰਮੀ ਛੱਡਦੇ ਨੇ ਸਾਰੀ ਗਰਮੀ ਨੂੰ ਦਰਖਤ ਨੇਗੇ ਜਿਹੜੇ ਖਤਮ ਕਰ ਦੇਣਗੇ। ਦੇਖੋ ਕਿਆ ਜੰਗਲ ਬਣਿਆ ਹੋਇਆ ਹੈਗਾ, ਇਹ ਬੇਲ ਨੇ ਜੰਗਲ ਬਣਾਤਾ ਪੂਰਾ। ਆਹ ਦੇਖੋ ਕਾਰ ਦੇ ਉੱਪਰ ਤੱਕ ਬੇਲ ਆ ਰਹੀ ਹੈ। ਅਸੀਂ ਇਹਦੀ ਟਾਹਣੀ ਨਹੀਂ ਵੱਢਦੇ ਕਦੇ, ਐਂ ਰੱਖ ਦਿਆਂਗੇ ਇਹਨੂੰ, ਐਂ ਔਖੇ ਸੌਖੇ ਹੋ ਕੇ ਲੰਘ ਜਾਈਦਾ, ਕੁਛ ਨਹੀਂ ਹੁੰਦਾ। ਤਿੰਨ ਬੇਲਾਂ ਨੇ ਇਕੱਠੀਆਂ, ਇਹ ਐਸੇ ਐਂ ਛਾਂ ਕਰਕੇ ਰੱਖਦੀਆਂ ਨੇ ਐਨ ਵਧੀਆ।
ਠੰਡਕ ਬਣਾ ਕੇ ਰੱਖਦੀਆਂ ਨੇ। ਪਾਣੀ ਜ਼ਰੂਰ ਥੋੜ੍ਹੀ ਜਿਹੀ ਮਿਹਨਤ ਕਰਨੀ ਪੈਂਦੀ ਆ, ਪਾਣੀ ਪੂਣੀ ਪਾਉਣਾ ਪੈਂਦਾ। ਚਲੋ ਉਹ ਤਾਂ ਆਪਾਂ ਆਪ ਕਿਹੜਾ ਰੋਟੀ ਨਹੀਂ ਖਾਂਦੇ, ਆਪਾਂ ਆਪ ਵੀ ਤਾਂ ਰੋਟੀ ਖਾਂਦੇ ਆ। ਇਸ ਕਰਕੇ ਵੱਧ ਤੋਂ ਵੱਧ ਦਰੱਖਤ ਲਾਓ ਤੇ ਜ਼ਿਆਦਾ ਤੋਂ ਜ਼ਿਆਦਾ ਉਹਨਾਂ ਨੂੰ ਸੰਭਾਲ ਕਰਨ ਦੀ ਕੋਸ਼ਿਸ਼ ਕਰੋ। ਦੇਖੋ ਬੇਲ ਕਿੱਡੀ ਭਾਰੀ ਹੋਈ ਆ, ਇਹਦੇ ਵਿੱਚ ਪੋਲ ਆ ਲੋਹੇ ਦਾ ਖੜਾ, ਤਾਂ ਕਰਕੇ ਭਾਰੀ ਆ। ਆਹ ਮੇਰਾ ਦੇਖ ਲਾ ਮੀਂਹ ਵਾਲਾ ਬੂਟਾ, ਇਹ ਪੱਕਾ, ਹਾਂ ਇਹਨੂੰ ਫੁੱਲ ਨਹੀਂ ਗਾ ਹੈਗਾ, ਇਹਦਾ ਮਤਲਬ ਹਲੇ ਮੀਂਹ ਕਿਤੇ ਨੇੜੇ ਤੇੜੇ ਵੀ ਨਹੀਂ ਗਾ ਹੈਗਾ, ਹਲੇ ਤਾਂ ਇਹਦੇ ਡੋਡੀ ਵੀ ਨਹੀਂ ਆਈ। ਜਿੱਦਾਂ ਜਦੋਂ ਮੀਂਹ ਦਾ ਮੌਕਾ ਹੋ ਗਿਆ, ਨਾਲ ਦੀ ਨਾਲ ਇਹਦੇ ਤੇ ਡੋਡੀਆਂ ਆ ਕੇ ਫੁੱਲ ਖਿੜ ਜਾਣਾ ਇਹਦੇ ਤੇ, ਇਹ ਪਿੰਕ ਪਿੰਕ ਭਰ ਜਾਣਾ, ਸਾਰਾ ਗੋਲ ਹੋ ਜਾਣਾ ਗਾ ਇਹਨੇ। ਚਲੋ ਮੇਰੀ ਵੀਡੀਓ ਨੂੰ ਸ਼ੇਅਰ ਕਰਿਓ, ਵੱਧ ਤੋਂ ਵੱਧ ਲੋਕਾਂ ਤੱਕ ਮੈਸੇਜ ਆਵੇ ਕਿ ਦਰੱਖਤ ਲਾਓ, ਰੁੱਖ ਲਾਓ ਭਾਈ, ਰੁੱਖ ਲਾਓ ਜੇ ਬਚਣਾ ਗਾ। ਜੇ ਤੁਸੀਂ ਬਚਣਾ ਚਾਹੁੰਦੇ ਹੋ, ਵਧੀਆ ਜ਼ਿੰਦਗੀ ਜਿਉਣਾ ਚਾਹੁੰਦੇ ਹੋ ਤਾਂ ਰੁੱਖ ਲਾਓ, ਵੱਧ ਤੋਂ ਵੱਧ ਰੁੱਖ ਲਾਓ, ਜ਼ਿਆਦਾ ਤੋਂ ਜ਼ਿਆਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।